ਇੱਕ ਅੱਜ ਤੁਹਾਡੇ ਵੱਲੋਂ ਜੋ ਉਪਰਾਲਾ ਕੀਤਾ ਗਿਆ ਹੈ ਬਨਾਵਟੀ ਅੰਗ ਤੇ ਵੀਲਚੇਅਰ ਦੇਣ ਦਾ, ਅਹ ਕੀ ਕਹਿਣਾ ਇਹਦੇ ਬਾਰੇ?
ਮੈਂ ਸਭ ਤੋਂ ਪਹਿਲਾਂ ਤਾਂ ਸਾਰੇ ਮੀਡੀਆ ਦਾ ਤੇ ਆਏ ਹੋਏ ਸੱਜਣਾਂ ਦਾ ਮੈਂ ਧੰਨਵਾਦ ਕਰਦਾ ਜਿਹੜੇ ਸਾਡੇ ਨਿਮਾਣੇ ਜਿਹੇ ਸੱਦੇ ਤੇ ਇੱਥੇ ਆਏ, ਸਾਨੂੰ ਟਾਈਮ ਦਿੱਤਾ। ਔਰ ਇਹ ਜਿਹੜੀ ਸੰਸਥਾ ਸ਼੍ਰੀ ਭਗਵਾਨ ਪਰਸ਼ੂਰਾਮ ਚੈਰੀਟੇਬਲ ਟਰਸਟ ਵੱਲੋਂ ਇਹ ਬਿਲਡਿੰਗ ਅੱਜ ਤੋਂ ਵੀਹ ਸਾਲ ਪਹਿਲਾਂ ਬਣਾ ਕੇ ਦਿੱਤੀ ਗਈ ਸੀ ਇੱਕ ਸਮਾਜ ਨੂੰ ਸੇਧ ਦੇਣ ਵਾਸਤੇ। ਟਾਈਮ ਟੂ ਟਾਈਮ ਇੱਥੇ ਅ, ਲੋਕ ਭਲਾਈ ਦੇ ਕੰਮ ਜਿਹੜੇ ਆ ਉਹ ਚੱਲ ਰਹੇ। ਤਾਂ ਹੁਣ ਸਾਡੇ ਜਿਹੜੇ ਅੰਕਲ ਸੀਗੇ ਸਵਰਗੀ ਸ਼੍ਰੀ ਪੁਸ਼ਕਰਨਾਥ ਜੀ ਪਾਠਕ, ਉਹਨਾਂ ਦੇ ਬੇਟੇ ਰਜੀਵ ਪਾਠਕ ਜੀ ਜਿਹੜੇ ਹੁਣ ਇਸ ਸੰਸਥਾ ਦੇ ਪ੍ਰਧਾਨ ਹੈ, ਇਹਨਾਂ ਨੇ ਸਾਨੂੰ ਇਹ ਬਿਲਡਿੰਗ ਪ੍ਰੋਵਾਈਡ ਕਰਵਾਈ ਹੈ। ਔਰ ਸ਼੍ਰੀ ਹਰੀਸ਼ ਭਾਰਤੀ ਜੀ ਅਟਾਰਨੀ ਯੂ ਐਸ ਏ ਤੋਂ, ਉਹ ਸਾਰੀ ਇਹ ਫੰਡਿੰਗ ਕਰ ਰਹੇ ਹੈ। ਇਹ ਜੈਪੁਰ ਫੁੱਟ ਤੋਂ ਟੈਕਨੀਸ਼ੀਅਨ ਆ ਕੇ ਇੱਥੇ ਲੋਕਾਂ ਦੀ ਸੇਵਾ ਕਰਨਗੇ। ਹਰ ਮਹੀਨੇ ਸੋਲਾਂ ਤੋਂ ਲੈ ਕੇ ਤੀਹ ਤਰੀਕ ਤੱਕ ਇੱਥੇ ਆਰਟੀਫਿਸ਼ੀਅਲ ਲਿੰਬ, ਜਿਹੜਾ ਕੂਹਣੀ ਤੋਂ ਥੱਲੇ ਬਾਂਹ, ਗੋਡੇ ਤੋਂ ਥੱਲੇ ਲੱਤ, ਉਹ ਲਾ ਕੇ ਦਿੱਤੀ ਜਾਊਗੀ। ਔਰ ਜਿਨ੍ਹਾਂ ਦੇ ਕੋਈ ਪੋਲੀਓ ਨਾਲ ਲੱਤਾਂ ਵਿੰਗੀਆਂ, ਉਹ ਕੈਲੀਪਰ ਦਾ ਉਹਨਾਂ ਨੂੰ ਜਿਹੜਾ ਆਸਰਾ ਦਿੱਤਾ ਜਾਊਗਾ। ਲੋੜਵੰਦਾਂ ਨੂੰ ਵੀਲਚੇਅਰ ਜਿਹੜੀ ਹੈਗੀ ਉਹ ਦਿੱਤੀ ਜਾਊਗੀ। ਔਰ ਸਾਰਿਆਂ ਨਾਲੋਂ ਵੱਡੀ ਗੱਲ ਇਹ ਹੈ ਕਿ ਇਹਦੇ ਵਿੱਚ ਕੋਈ ਕਾਗਜ਼ੀ ਕਾਰਵਾਈ ਨਹੀਂ ਹੈ। ਸਾਨੂੰ ਸਿਰਫ ਆਧਾਰ ਕਾਰਡ ਦੀ ਇੱਕ ਕਾਪੀ ਚਾਹੀਦੀ ਹੈ ਰਿਕਾਰਡ ਵਾਸਤੇ ਜੀ, ਹੋਰ ਕੁਝ ਨਹੀਂ। ਔਰ ਬਿਲਕੁਲ ਫ੍ਰੀ ਹੈ। ਔਰ ਕੋਈ ਗਰੀਬ ਹੈ ਜਿਹੜਾ ਕਿਰਾਇਆ ਨਹੀਂ ਦੇ ਸਕਦਾ, ਕਿਰਾਇਆ ਨਹੀਂ ਲਾ ਸਕਦਾ, ਉਹਨੂੰ ਅਸੀਂ ਕਿਰਾਇਆ ਵੀ ਦੇ ਦਾਂਗੇ ਬੱਸ ਦਾ ਆਉਣ ਜਾਣ ਦਾ। ਔਰ ਜ਼ਰੂਰਤਮੰਦ ਨੂੰ ਵਿਸਾਖੀ ਵੀ ਦਿੱਤੀ ਜਾਂਦੀ ਹੈ।
ਇਹ ਕਿੱਥੋਂ ਕਿੱਥੋਂ ਦੇ ਲੋਕ ਜਿਹੜੇ ਆ ਸਰ ਇਹ ਸੇਵਾ ਲੈ ਸਕਦੇ ਆ?
ਆਲ ਓਵਰ ਪੰਜਾਬ ਜੀ।
ਓਕੇ।
ਭਾਰਤੀ ਜੀ ਦਾ ਉਹਨਾਂ ਦੇ ਫੰਡਿੰਗ ਨਾਲ ਇੱਕ ਕੈਂਪ ਚੱਲ ਰਿਹਾ ਆਲਰੇਡੀ ਸਾਡਾ ਜਿਹੜਾ ਅਨੰਦਪੁਰ ਸਾਹਿਬ, ਇੱਕ ਚੱਲ ਰਿਹਾ ਕਾਹਨੂੰਪੁਰ ਜੀ, ਇੱਕ ਫਰੀਦਕੋਟ ਜਿਹੜਾ ਅੱਜ ਤੋਂ ਸਟਾਰਟ ਹੋਇਆ ਔਰ ਅਗਲੇ ਮਹੀਨੇ ਮੇਰਠ 'ਚ ਇੱਕ ਸ਼ੁਰੂ ਹੋ ਰਿਹਾ ਜੀ। ਔਰ ਇਸ ਤੋਂ ਇਲਾਵਾ ਕੋਈ ਵੀ ਕਿਤੋਂ ਵੀ ਸਾਨੂੰ ਅਪਰੋਚ ਕਰ ਸਕਦਾ ਜੀ, ਫੋਨ ਤੇ ਗੱਲ ਕਰਕੇ ਟਾਈਮ ਲੈ ਕੇ। ਅਸੀਂ ਖੁਦ ਉਹਨਾਂ ਨੂੰ ਬੁਲਾਉਂਦੇ ਹਾਂ ਕਿ ਉਹਨਾਂ ਦਾ ਟਾਈਮ ਵੇਸਟ ਨਾ ਹੋਵੇ। ਜਿਸ ਕਿਸੇ ਦੇ ਲਿੰਬ ਲੱਗਣ ਵਾਲਾ ਕਿਸੇ ਸਾਥੀ ਦੇ, ਉਹਨੂੰ ਅਸੀਂ ਸੁਬਾਹ ਬੁਲਾਉਂਦੇ ਹਾਂ ਤੇ ਸ਼ਾਮ ਨੂੰ ਉਹਦਾ ਲਿੰਬ ਲਗਾ ਕੇ ਪ੍ਰੈਕਟਿਸ ਕਰਵਾ ਕੇ ਚੱਲਣ ਦੀ ਉਹਨਾਂ ਨੂੰ ਅਸੀਂ ਆਪਣੇ ਰੋਜ਼ ਦੇ ਕੰਮ ਕਰਨ ਜੋਗਾ ਕਰਕੇ ਫਿਰ ਭੇਜਦੇ ਹਾਂ।
ਇਹ ਇੱਕ ਜਿਵੇਂ ਕੋਈ ਬੰਦੇ ਨੂੰ ਦਿਖਦਾ ਨਾ ਹੋਵੇ, ਉਹਨੂੰ ਅੱਖਾਂ ਦਾ ਇਲਮ ਦਾ ਪਤਾ ਲੱਗਦਾ ਹੈ। ਜਦੋਂ ਕਿਸੇ ਦਾ ਅੰਗ ਨਾ ਹੋਵੇ ਨਾ, ਫਿਰ ਪਤਾ ਲੱਗਦਾ ਹੈ। ਜਦੋਂ ਆਪਾਂ ਤੁਰੇ ਫਿਰਦੇ ਆ ਨਾ, ਉਹ ਗੱਲ ਹੋਰ ਹੁੰਦੀ ਹੈ। ਜਦੋਂ ਕਿਤੇ ਅੰਗ ਨਾ ਹੋਵੇ, ਫਿਰ ਪਤਾ ਲੱਗਦਾ ਵੀ ਇਹਦੀ ਵੈਲਿਊ ਕੀ ਹੈ। ਇਹ ਇੱਕ ਰੱਬੀ ਦਾਤ ਹੈ ਸਰੀਰ ਦੀ। ਇਹ ਰੱਬੀ ਦਾਤ ਦੇ ਰੂਪ ਵਿੱਚ ਇਹ ਸੰਸਥਾ ਸਾਹਮਣੇ ਆਈ ਹੈ। ਬਹੁਤ ਸਾਰੇ ਜਿਹੜੇ ਸਾਡੇ ਸਾਥੀ ਹੈ, ਇੱਥੋਂ ਦੇਸ਼ ਵਾਸੀ ਹੈ ਜਿਹੜੇ ਆਪਣੇ, ਜਿਨ੍ਹਾਂ ਦੇ ਅੰਗ ਪੈਰ ਨਹੀਂ ਹੈਗੇ ਗੇ, ਉਹਨਾਂ ਨੂੰ ਇੱਕ ਅੰਗ ਦੇਣਾ ਇੱਕ ਮਤਲਬ ਕਿ ਰੱਬੀ ਦਾਤ ਦੇਣ ਦੇ ਬਰਾਬਰ ਹੈ। ਇਹ ਬਹੁਤ ਵਧੀਆ ਕੁਆਲਿਟੀ ਦੀ ਇਹ ਜਿਹੜੇ ਉਹ ਅੰਗ ਲਾਉਂਦੇ ਆ, ਕਿਉਂਕਿ ਇਹਨਾਂ ਦੇ ਇੱਕ ਪਹਿਲਾ ਕੈਂਪ ਲੱਗਿਆ ਸੀਗਾ ਸਾਲ ਡੇਢ ਸਾਲ ਪਹਿਲਾਂ। ਉੱਥੇ ਸਾਡੇ ਇੱਕ ਗੁਆਂਢੀ ਨੂੰ ਮੈਂ ਰੈਫਰੈਂਸ ਦੇ ਕੇ ਲਵਾਇਆ ਸੀ, ਪਰ ਉਹ ਅੱਜ ਵੀ ਇੱਕ ਰੱਬੀ ਜਦੋਂ ਸੁਬਾਹ ਉੱਠਦੇ ਜਦੋਂ ਇਸ ਸੰਸਥਾ ਦਾ ਨਾਮ ਲੈਂਦੇ ਆ, ਕਿਉਂਕਿ ਉਹਨਾਂ ਨੂੰ ਇੱਕ ਵਰਦਾਨ ਮਿਲਿਆ, ਕਿਉਂਕਿ ਉਹ ਉੱਠ ਬੈਠ ਕੇ ਚੱਲ ਸਕਦੇ ਆ। ਕਿਉਂਕਿ ਗਰੀਬੀ ਦਾਅਵੇ ਦੇ ਵਿੱਚ ਬੰਦੇ ਨੂੰ ਆਪ ਦਾ ਸਹਾਰਾ ਵੀ ਨਹੀਂ ਮਿਲਦਾ ਹੈਗਾ, ਹੋਰ ਕੌਣ ਉਹਦਾ ਕੋਈ ਕੰਮ ਕਰੂ? ਸਾਰਿਆਂ ਨੂੰ ਕੰਮ ਕਰਦੀ ਪਈ ਹੁੰਦੀ ਹੈ, ਬੰਦਾ ਆਪਦੇ ਕਿਰਿਆ ਆਪਦਾ ਕੰਮ ਕਾਰ ਕਰਨ ਲੱਗ ਪੈਂਦਾ। ਇਹ ਇੱਕ ਬਹੁਤ ਵਰਦਾਨ ਹੈ, ਇਹਦਾ ਵੱਧ ਤੋਂ ਵੱਧ ਲਾਭ ਲੈਣਾ ਚਾਹੀਦਾ ਹੈ। ਜਿਹੜੀ ਇਹ ਦਾਨੀ ਸੰਸਥਾ ਜਿਨ੍ਹਾਂ ਦੇ ਇਹ ਸਾਰਾ ਕੰਮ ਕਰ ਰਹੇ, ਪ੍ਰਮਾਤਮਾ ਇਹਨਾਂ ਨੂੰ ਤੇ ਸਾਡੇ ਸ਼ਰਮਾ ਜੀ ਨੂੰ ਜਿਹੜਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ, ਇਹਨਾਂ ਦੀ ਸਿਹਤਯਾਬੀ ਰੱਖੇ, ਬਹੁਤ ਵਧੀਆ ਇਹਨਾਂ ਦੀ ਸਿਹਤ ਰਹੇ ਤਾਂ ਕਿ ਇਹ ਇਸ ਤਰ੍ਹਾਂ ਸਮਾਜ ਦੀ ਸੇਵਾ ਕਰਨ।
ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਪਹੁੰਚੇ ਹੋ, ਕੀ ਕਹਿਣਾ?
ਅੱਜ ਜੀ ਬਾਬਾ ਫਰੀਦ ਨਗ- ਦੀ ਨਗਰੀ ਦੇ ਵਿੱਚ ਹਰੀਸ਼ ਭਾਰਤੀ ਜੀ, ਜੋ ਯੂ ਐਸ ਏ ਦੇ ਅਟਾਰਨੀ ਹੈ, ਰਹਿਣ ਵਾਲੇ ਉੱਥੋਂ ਦੇ, ਉਹਨਾਂ ਨੇ ਫਰੀਦਕੋਟ ਦੇ ਵਿੱਚ ਜੋ ਪਰਸੂਰਾਮ ਚੈਰੀਟੇਬਲ ਟਰਸਟ ਦੀ ਫ੍ਰੀ ਡਿਸਪੈਂਸਰੀ ਚੱਲ ਰਹੀ ਹੈ, ਉਹਦੇ ਵਿੱਚ ਸਤਿੰਦਰ ਸ਼ਰਮਾ ਜੀ ਨੂੰ ਇੱਥੇ ਇੰਚਾਰਜ ਲਾ ਕੇ ਬਨੌਟੀ ਅੰਗਾਂ ਦੀ ਸੇਵਾ ਉਹ ਕੀਤੀ ਹੈ।
ਅਟਾਰਨੀ।
ਬਹੁਤ ਵਧੀਆ ਨੇਕ ਕਾਰਜ ਹੈ, ਕਿਉਂਕਿ ਇਸ ਚੀਜ਼ ਦੀ ਜ਼ਰੂਰਤ ਵੀ ਸੀ। ਫਰੀਦਕੋਟ ਜ਼ਿਲ੍ਹੇ ਦੇ ਵਿੱਚ ਇਹ ਪਹਿਲੀ ਇੰਸਟੀਚਿਊਟ ਹੈ ਜੋ ਫ੍ਰੀ ਮਤਲਬ ਸਾਰੇ ਅੰਗ ਜਿਨ੍ਹਾਂ ਨੂੰ ਲੋੜਵੰਦ ਹੈ ਉਹਨਾਂ ਨੂੰ ਦਿੱਤੇ ਜਾਣਗੇ। ਇੱਕ ਜੋ ਮੈਨੂੰ ਪਤਾ ਲੱਗਿਆ ਵੀ ਇੱਕ ਤਰੀਕ ਤੋਂ ਲੈ ਕੇ ਸੋਲਾਂ ਤਰੀਕ ਤੱਕ ਜਿੰਨੇ ਵੀ ਪੇਸ਼ੈਂਟ ਆਉਣਗੇ, ਉਹਨਾਂ ਨੂੰ ਚੈੱਕ ਕਰਕੇ ਜਿਹਨਾਂ ਨੂੰ ਟਰਾਈਸਾਈਕਲ ਦੀ ਲੋੜ ਹੈ, ਉਹ ਟਰਾਈਸਾਈਕਲ ਵੀ ਦਿੱਤੇ ਜਾਣਗੇ। ਮੈਂ ਸਾਰੀ ਹੀ ਟੀਮ ਨੂੰ, ਜੋ ਪਹਿਲਾਂ ਵੀ, ਕਿਉਂਕਿ ਸ਼ਰਮਾ ਜੀ ਬਹੁਤ ਵੱਡੇ ਵੱਡੇ ਨੇਕ ਕਾਰਜ ਕਰਦੇ ਆ, ਬੜੇ ਵੱਡਾ ਇਹਨਾਂ ਸਮਾਜ ਦੇ ਵਿੱਚ ਨਾਮ ਹੈ, ਸਮਾਜ ਸੇਵੀ ਦੇ ਨਾਮ ਤੋਂ ਜਾਣੇ ਜਾਂਦੇ ਆ, ਨਾਲ ਰਜੀਵ ਪਾਠਕ ਜੀ ਹੈ, ਕਿਉਂਕਿ ਮੈਨੂੰ ਪਤਾ ਹੈ ਵੀ ਜਦੋਂ ਇਹ ਇਹ ਚੈਰੀਟੇਬਲ ਜਿਹੜੀ ਇਹ ਡਿਸਪੈਂਸਰੀ ਬਣਾਈ ਗਈ ਸੀ, ਉਸ ਟਾਈਮ ਇਹਨਾਂ ਦੇ ਫਾਦਰ ਪੁਸ਼ਕਰਨਾਥ ਪਾਠਕ ਜੀ ਤੇ ਮੇਰੇ ਪਿਤਾ ਜੀ ਨੇ ਰਲ ਕੇ ਮਤਲਬ ਉਦੋਂ ਪਲੈਨਿੰਗ ਕੀਤੀ ਸੀ ਵੀ ਕੁਛ ਨਾ ਕੁਛ ਸ਼ਹਿਰ ਦੇ ਵਿੱਚ ਕੀਤੀ ਜਾਵੇ। ਉਹ ਤੋਂ ਉਹਨਾਂ ਨੇ ਨੀਂਹ ਰੱਖੀ ਸੀਗੀ। ਮੇਰੇ ਖਿਆਲ ਤਕਰੀਬਨ ਵੀਹ ਸਾਲ ਦੇ ਜਾਂ ਉਸ ਤੋਂ ਉਹਦਾ ਵੀ ਪੱਚੀ ਸਾਲ ਹੀ ਤਕਰੀਬਨ ਹੋ ਗਏ ਹੋਣੇ ਆ ਇਸ ਡਿਸਪੈਂਸਰੀ ਨੂੰ ਬਣੇ ਹੋਏ। ਤੇ ਅੱਜ ਉਸੇ ਲੜੀ ਤਹਿਤ ਸਤਿੰਦਰ ਸ਼ਰਮਾ ਜੀ ਦੀ ਸੋਚ ਨੇ, ਕਿਉਂਕਿ ਇਹਨਾਂ ਨੇ ਪਹਿਲਾਂ ਕੈਂਪ ਲਾਏ ਸੀਗੇ ਫਰੀਦਕੋਟ ਦੇ ਵਿੱਚ, ਬਈ ਜਿਹੜੇ ਬਨੌਟੀ ਅੰਗਾਂ ਦੇ ਹਰੇਕ ਦੋ ਤਿੰਨ ਤਿੰਨ ਮਹੀਨਿਆਂ ਬਾਅਦ ਕੈਂਪ ਲੱਗਦੇ ਸੀ ਤੇ ਬੜੇ ਲੋੜਵੰਦਾਂ ਨੂੰ ਉਸ ਦਾ ਫਾਇਦਾ ਵੀ ਹੋਇਆ ਤੇ ਹੁਣ ਗਾਂਹ ਵੀ ਲੋੜਵੰਦਾਂ ਨੂੰ ਬੜਾ ਫਾਇਦਾ ਹੋਊਗਾ ਤੇ ਇਸ ਤਰ੍ਹਾਂ ਦੀ ਸੇਵਾ ਚੱਲਦੀ ਰਹੇ। ਸਾਰਿਆਂ ਨੂੰ, ਜਿੰਨੇ ਵੀ ਲੋੜਵੰਦ ਹੈ ਜਿਹੜੇ ਇੱਥੇ ਆਏ ਆ, ਉਹਨਾਂ ਨੂੰ ਮੈਂ ਸਾਰਿਆਂ ਵੱਲੋਂ ਜੀ ਆਇਆਂ ਵੀ ਆਖਦਾ ਤੇ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ। ਅੱਗੇ ਤੋਂ ਹੋਰ ਵੀ ਇਹ ਇਸ ਤਰ੍ਹਾਂ ਦੇ ਨੇਕ ਕਾਰਜ ਕਰਨ ਤੇ ਫਰੀਦਕੋਟ ਦਾ ਹੋਰ ਨਾਮ ਉੱਪਰ ਚੱਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।